ਇਹ ਕੋ ਤਨ ਤਾਨੋਂ ਉਹ ਤੁਹਾਨੂੰ ਉਹਨਾਂ ਦੀ ਕੁਰਬਾਨੀ ਤੇ ਦੁਨੀਆ ਦਾ ਸਰਵੰਸਦਾਨੀ ਤਨਤਨ ਗੁਰੂ ਗਵੰ ਸਿੰਘ ਮਹਾਰਾਜ ਉਹਨਾਂ ਦੇ ਛੋਟੇ ਸਾਹਿਬ ਜਦਿਆਂ ਦੇ ਦਿਹਾੜੇ ਆਪਾਂ ਸਾਰੇ ਮਨਾ ਰਹੇ ਆਂ ਔਰ ਮਾਤਾ ਗੁਜਰੀ ਜੀ ਦੇ ਚਰਨਾਂ ਦੇ ਵਿੱਚ ਸੀਸ ਝੁਕਾਉਂਦੇ ਹੋਏ ਉਹਨਾਂ ਤੋਂ ਅਸ਼ੀਰਵਾਦ ਲੈਂਦੇ ਹੋਏ ਸਮਾਜ ਦੇ ਅੰਦਰ ਔਰ ਪੂਰੀ ਦੁਨੀਆ ਦੇ ਅੰਦਰ ਅੱਜ ਜੋ ਪੂਰੇ ਵਿਸ਼ਵ ਦੇ ਅੰਦਰ ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖਦੇ ਹੋਏ ਹਰ ਬੰਦਾ ਸੀਸ ਝੁਕਾ ਕੇ ਉਨ੍ਹਾਂ ਤੋਂ ਅਸ਼ੀਰਵਾਦ ਲੈਂਦਾ ਮੈਂ ਆਪਣੇ ਵੱਲੋਂ ਬਹੁਤ ਉਸ ਮਾਤਾ ਗੁਜਰੀ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਉਹ ਤੋਂ ਅਸ਼ੀਰਵਾਦ ਲੈਣਾ ਕਿ ਮਾਤਾ ਗੁਜਰੀ ਨੇ ਜਿਵੇਂ ਦੁਨੀਆ ਦੇ ਅੰਦਰ ਆਪਣੇ ਸਰਵੰਸ ਨੂੰ ਵਾਰ ਕੇ ਦੁਨੀਆ ਅੰਦਰ ਸ਼ਾਂਤੀ ਤੇ ਦੁਨੀਆ ਦੇ ਅੰਦਰ ਪੈਗਾਮ ਦਿੱਤਾ ਵਾ ਉਹਨੂੰ ਮੈਂ ਸੀਸ ਝੁਕਾਉਣਾ ਔਰ ਸਾਰਿਆਂ ਨੂੰ ਅੱਜ ਇਸ ਗੱਲ ਦੀ ਵੀ ਅਪੀਲ ਕਰਦਾ ਕਿ ਆਓ ਅੱਜ ਸਾਰੇ ਜਾ ਕੇ ਉਸ ਰੰਦ ਦੀਆਂ ਮਿੱਟੀ ਨੂੰ ਆਪਣੇ ਮੱਥੇ 'ਤੇ ਲਾਓ ਤਾਂ ਕਿ ਤੁਹਾਨੂੰ ਉੱਥੋਂ ਅਸ਼ੀਰਵਾਦ ਮਿਲੇ ਤੁਸੀਂ ਸਮਾਜ ਔਰ ਦੇਸ਼ ਦੀ ਸੇਵਾ ਕਰ ਸਕੋ। ਪਹਿਰ ਬੀਤੇ ਦਿਨ ਵੀ ਜਿਹੜਾ ਇੱਕ ਮੁੱਦਾ ਉਠਾਇਆ ਸੀ ਇੱਕ ਨੌਜਵਾਨ ਵੱਲੋਂ ਤੱਕੀ ਫੜ ਕੇ ਜਿਹੜਾ ਉਹ ਹਰਦੀ ਚੌਂਕ ਤੋਂ ਜਗਰਾਉਂਪੁਰ ਪਹੁੰਚਿਆ ਸੀ ਨੰਗੇ ਪੈਰੀ ਕਹਿੰਦਾ ਕਿ ਜੇ 15 ਅਗਸਤ ਜਾਂ ਦੂਜੇ ਦਿਨ ਨੂੰ ਜਿਹੜਾ ਠੇਕੇ ਬੰਦ ਹੋ ਸਕਦੇ ਨੇ ਤਾਂ ਇਹਨਾਂ ਦੇ ਹੜ੍ਹਾਂ 'ਚ ਕਿਉਂ ਨਹੀਂ ਲੜਦਾ ਨਹੀਂ ਕੀ ਹੁੰਦਾ। ਦੇਖੋ ਸਮੇਂ-ਸਮੇਂ 'ਦੀਆਂ ਸਰਕਾਰਾਂ ਨੇ ਤੇ ਸਮਾਂ ਹੁਣ ਸਾਨੂੰ 2 ਸਾਲ ਹੋਇਆ ਅਗਲੀ ਵਾਰ ਮਾਰਾ ਹੀ ਸੁੱਖ ਰੱਖੇ। ਇਹ ਉਹਨੇ ਵਧੀਆ ਮੰਗ ਕੀਤੀ ਹੈ ਕੋਈ ਮਾੜੀ ਮੰਗ ਨਹੀਂ ਕੀਤੀ ਕਰਨੇ ਚਾਹੀਦੇ ਆ ਹੋਣੇ ਚਾਹੀਦੇ ਆ ਜਦੋਂ ਨਰਜੂਨ ਸਿੰਘ ਸਿੱਧੂ ਨੂੰ ਲੈ ਕੇ ਲਗਾਤਾਰ ਕਾਂਗਰਸ ਦੇ ਵਿੱਚ ਦੀ ਪਾਰਟੀ ਦੇ ਲੀਡਰ ਹੈਗੇ ਨੇ ਉਹ ਆਵਾਜ਼ ਚੁਕਾਉਣੇ ਕਿ ਉਹਨਾਂ ਨੂੰ ਪੜਿਆ ਜਾਵੇ ਕੀ ਲੱਗਦਾ ਜੀ ਕਾਂਗਰਸ ਪਾਰਟੀ ਇੱਕ ਅਲਾਈਂਸ ਵੀ ਨੈਸ਼ਨਲ ਪੱਧਰ ਤੇ ਕੀ ਕਰਨ ਜਾ ਰਹੀ ਹੈ ਦੂਜੇ ਪਾਸੇ ਖਾਣਾ ਜੇ ਨਹੀਂ ਉਹਨਾਂ ਦਾ ਆਪਣਾ ਆਪਸ ਦੇ ਵਿੱਚ ਘਾਟੋ ਕਲੇਸ਼ ਆ ਉਹ ਖਤਮ ਨਹੀਂ ਹੋਣਾ ਉਹ ਕਾਂਗਰਸ ਖਤਮ ਹੋ ਸਕਦੀ ਹੈ ਘਾਟੋ ਕਲੇਸ਼ ਨਹੀਂ ਖਤਮ ਹੋ ਸਕਦਾ 18 ਜਨਵਰੀ ਨੂੰ ਕਿਸਾਨ ਜਿਹੜੇ ਚੰਡੀਗੜ੍ਹ ਧਰਨਾ ਲਾਣ ਜਾ ਰਹੇ ਆ ਕਹ ਰਹੇ ਆ ਕਿ ਸਰਕਾਰ ਦੇ ਨਾਲ ਸਹਿਮਤੀ ਨਹੀਂ ਬਣ ਪਾਈ ਦੇਖੋ ਮੈਂ ਦਾ ਕਿਸਾਨ ਵੀਰਾਂ ਨੂੰ ਇਹੀ ਕਹੂੰਗਾ ਵੀ ਪਿਛਲੇ ਸਮਿਆਂ ਦੇ ਅੰਦਰ ਵੀ ਪੰਜਾਬ ਨੇ ਬਹੁਤ ਨੁਕਸਾਨ ਠਾਇਆ ਪੰਜਾਬ ਬਹੁਤ ਪਿੱਛੇ ਜਾ ਚੁੱਕਿਆ ਵਾ ਆਓ ਆਪਾਂ ਸਾਰੇ ਬੈਠ ਕੇ ਗੱਲਬਾਤ ਨਾਲ ਕਿਹੜਾ ਮਸਲਾ ਨਹੀਂ ਹੱਲ ਹੁੰਦਾ ਸਾਰੇ ਆਪਾਂ ਬੈਠ ਕੇ ਹੱਲ ਕਰੀਏ ਪੰਜਾਬ ਦੀ ਖਰਾਬੀ ਲਈ ਨਾਮ ਹੈ ਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪੰਜਾਬ ਨੇ ਅੱਗੇ ਬਹੁਤ ਆਪਣਾ ਨੁਕਸਾਨ ਕਰਾਇਆ ਹੁਣ ਪੰਜਾਬ ਤੇ ਸਾਰੇ ਲੋਕ ਤਰਸ ਕਰੋ ਆਪਾਂ ਸਾਰੇ ਨਾਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦੀ ਤਰੱਕੀ ਤੇ ਪੰਜਾਬ ਦੀ ਖੁਸ਼ਹਾਲੀ ਲਈ ਇੱਕ ਜੋਟੋ ਕੇ ਕੰਮ ਕਰੀਏ ਜਿਹੜੇ ਮੈਨੂੰ ਲੈ ਕੇ ਜੜੀਆਂ ਵਕ ਵਕ ਕਮੇਟੀਆਂ ਦਾ ਗਠਨ ਕੀਤਾ ਗਿਆ ਕਿਹਾ ਜਾ ਰਿਹਾ ਕਿ ਸਿੱਖਿਆ ਦਾ ਮਿਆਰ ਉੱਚਾ ਚੱਕਣ ਦੇ ਲਈ ਆ ਜਿਹੜੀ ਆ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਕਮੇਟੇ ਮੈਨੂੰ ਲੈ ਕੇ ਯੂਨੀਅਨ ਦਾ ਗਠਨ ਕਰ ਦੇ। ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਰਿਆਂ ਵੀ ਪੰਜਾਬ ਦੀ ਬਿਹਤਰੀ ਲਈ ਚਾਹੇ ਕੋਈ ਕੰਮ ਕਿਸੇ ਵੀ ਤਰ੍ਹਾਂ ਦਾ ਵਾਸਤਵਾਰ ਭਗਵੰਤ ਸਿੰਘ ਮਾਨ ਦਾ ਇੱਕ ਸਿੱਧਾ ਸਾਰਿਆਂ ਨੂੰ ਮੈਸੇਜ ਆ ਵੀ ਪੰਜਾਬ ਦੀ ਬਿਹਤਰੀ ਲਈ ਜੋ ਵੀ ਕੰਮ ਕਰਨਾ ਵਾ ਆਓ ਮੈਨੂੰ ਦੱਸੋ ਮੇਰੇ ਧਿਆਨ ਚ ਲਿਆਓ ਮੈਂ ਕੱਲਾ ਕੱਲਾ ਕੰਮ ਕਿਉਂ ਕੀ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਤੇ ਬਹੁਤ ਭਰੋਸਾ ਜਤਾ ਕੇ 92 ਮੈਂਬਰ ਚੁਣ ਕੇ ਵਿਧਾਨ ਸਭਾ ਚ ਭੇਜਿਆ ਉਹਨਾਂ ਦੇ ਪੰਜਾਬ ਦੇ 3 ਕਰੋੜ ਲੋਕਾਂ ਦਾ ਵਿਸ਼ਵਾਸ ਨਹੀਂ ਟੁੱਟਣ ਦੇਣਾ ਸਰਦਾਰ ਭਗਵੰਤ ਸਿੰਘ ਮਾਨ ਦਾ ਸਾਰਿਆਂ ਨੂੰ ਸਿੱਧਾ ਸੰਦੇਸ਼ ਆ ਸਰ ਗੱਠ ਜੋੜਨ ਨੂੰ ਲੈ ਕੇ ਜਿਹੜੇ ਕਾਂਗਰਸੀ ਨੇ ਉਹ ਆਪਸ ਦੇ ਵਿੱਚ ਬੇਚਤਕ ਉਜਦੇ ਤੇ ਨਿਜਰਾਉਂਦੇ ਨੇ ਜਾਂ ਕਹਿੰਦੇ ਕਿ ਗੱਠ ਜੋੜੋ ਲੋਕਲ ਜਿਹੜੀ ਲੀਡਰ ਨੇ ਕਹਿੰਦੇ ਗੱਠ ਜੋੜ ਨਹੀਂ ਹੋਣਾ ਚਾਹੀਦਾ ਆਮ ਆਦਮੀ ਆਮ ਆਦਮੀ ਕਿਦਾਂ ਦੇਖਦੀ ਹੈ ਦੇਖੋ ਅਸੀਂ ਤਾਂ ਸਾਰਿਆਂ ਨੂੰ ਇੱਕੋ ਗੱਲ ਕਹਿੰਦੇ ਆ ਵੀ ਜੋ ਹਾਈ ਕਮਾਂਡ ਦੀ ਫੈਸਲਾ ਹੋਊਗਾ ਸਾਡਾ ਆਪਣਾ ਨੀਜੀ ਰਹਿ ਆ ਅਸੀਂ 92 ਮੈਂਬਰ ਸਰਦਾਰ ਭਗਵੰਤ ਸਿੰਘ ਮਾਨ ਨਾਲ ਖੜੇ ਆ ਸਾਡੇ ਸੁਪਰੀਮੋ ਅਰਵਿੰਦ ਕੇਰਿਵਾਲ ਨਾਲ ਖੜੇ ਆ ਜੋ ਸਾਡਾ ਹਾਈ ਕਮਾਂਡ ਫੈਸਲਾ ਕਰੂਗਾ ਅਸੀਂ ਉਹਦੇ ਸਿਪਾਹੀ ਆ ਉਹ ਸਿਪਾਹੀਆਂ ਦਾ ਕੰਮ ਹੁੰਦਾ ਕਮਾਂਡਰ ਦਾ ਹੁਕਮ ਮੰਨਣਾ ਦੇ ਵੀ ਕਹ ਰਹੇ ਕਈ ਵਿਧਾਇਕ ਟੱਚ ਦੇ ਨੇ ਕਈ ਤੁੱਤ ਲੁਧਿਆਣੇ ਤੋਂ ਤਾਂ ਨਹੀਂ ਹੈਗੇ ਕੋਈ ਟੱਚ ਦੇ ਦੇਖੋ ਗੱਲ ਸੁਣੋ ਕਿਸੇ ਟੱਚ ਟੁੱਚ ਦਾ ਕੋ ਕੰਮ ਨਹੀਂ ਹੈਗਾ ਇਹ ਕੋਈ ਚਿਮਕ ਦਾ ਖੇਡ ਨਹੀਂ ਹੈਗਾ ਇਹ ਲੋਕਾਂ ਦੀ ਵਿਸ਼ਵਾਸ ਦੀ ਗੱਲ ਆ ਕੋਈ ਟੱਚ ਟੁੱਚ ਨਹੀਂ ਉਹ ਆਪਣਾ ਹੀ ਸਵਾਲ ਲੈਣ ਬਹੁਤ ਆ ਸਾਡੇ ਕਿਸੇ ਨੂੰ ਟੱਚ 'ਚ ਰਹਿਣ ਦੀ ਲੋੜ ਨਹੀਂ ਅਸੀਂ ਸਾਰੇ ਆਪਸ ਦੇ ਵਿੱਚ ਹੀ ਟੱਚ 'ਚ ਆ ਸਰਦਾਰ ਭਗਵੰਤ ਸਿੰਘ ਮਾਨ ਨਾਲ ਹੀ ਟੱਚ 'ਚ ਆ ਸੀ